ਦੇਖੋ ਜੀ, ਆਪਾਂ ਵੈਲਵਟ ਦੇ ਕੱਪੜੇ ਵਿੱਚ frok ਬਣਾ ਰਹੇ ਹਾਂ, ਠੀਕ ਹੈ। ਇਸ 'ਤੇ ਆਪਾਂ ਹੁਣ ਗਲਾ ਲਗਾਵਾਂਗੇ। ਇਹ ਦੇਖੋ, ਮੈਂ ਵੀ ਗਲਾ ਲਗਾਵਾਂਗੀ ਤੇ ਇਸ ਦੇ ਗਲੇ 'ਤੇ ਵੀ ਆਪਾਂ ਨੇ ਲੈਸ ਲਾਉਣੀ ਹੈ। ਲੈਸ ਕਿਵੇਂ ਲਾਉਣੀ ਹੈ, ਇਹ ਦੇਖੋ ਤੁਸੀਂ। ਆਪਾਂ ਪਹਿਲਾਂ ਇਸ ਤਰ੍ਹਾਂ ਗਲੇ ਨੂੰ ਜੋੜ ਲੈਣਾ, ਫਿਰ ਦੂਸਰੀ ਸਾਈਡ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣੇ ਨੇ, ਜਿਵੇਂ ਜਿਵੇਂ ਸਾਡੀ ਬੁਕਰਮ ਹੈ, ਠੀਕ ਹੈ। ਇਸ ਤਰ੍ਹਾਂ ਕਰਕੇ ਇਹ ਨਿਸ਼ਾਨ 'ਤੇ ਆਪਾਂ ਲੈਸ ਦੀ ਸਿਲਾਈ ਲਾਵਾਂਗੇ। ਇਹ ਦੇਖੋ, ਇਸ ਤਰ੍ਹਾਂ ਸਾਨੂੰ ਪਤਾ ਚੱਲਦਾ ਜਾਏਗਾ ਕਿ ਇੱਥੇ ਇੱਥੇ ਸਾਡੀ ਸਿਲਾਈ ਆਏਗੀ, ਠੀਕ ਹੈ ਜੀ। ਆਓ ਤੁਹਾਨੂੰ ਦੱਸਦੇ ਹਾਂ ਲੈਸ ਕਿਵੇਂ ਲਾਉਣੀ ਆ। ਇਹ ਦੇਖੋ ਜੀ, ਆਪਾਂ ਮੋਤੀਆਂ ਵਾਲੀ ਲੈਸ ਲਾਵਾਂਗੇ। ਇਹ ਦੇਖੋ, ਠੀਕ ਹੈ, ਇਹ ਲੈਸ ਲਾਵਾਂਗੇ ਸਿੰਗਲ ਪੈਰ ਨਾਲ, ਇਹ ਲੈਸ ਲੱਗੇਗੀ, ਠੀਕ ਹੈ। ਇਹ ਦੇਖੋ, ਜਿੱਥੇ ਜਿੱਥੇ ਆਪਾਂ ਨਿਸ਼ਾਨ ਲਾਏ ਨੇ ਉੱਥੇ ਆਪਾਂ ਇਸ ਤਰ੍ਹਾਂ ਲੈਸ ਨੂੰ ਰੱਖ ਕੇ ਸਿਲਾਈ ਲਾਵਾਂਗੇ। ਸਿਲਾਈ ਆਪਾਂ ਇੱਥੇ ਲਾਵਾਂਗੇ। ਇਹ ਦੇਖੋ, ਜਿੱਥੇ ਸਾਡੀ ਗੋਲਡਨ ਪਾਈਪਿੰਗ ਹੈ, ਇਹ ਸਾਡਾ ਸਾਰਾ ਕੱਪੜਾ ਵਿੱਚ ਆ ਜਾਏਗਾ, ਇੱਥੇ ਸਾਡੀ ਸਿਲਾਈ ਆਏਗੀ, ਠੀਕ ਹੈ ਜੀ। ਇੱਥੇ ਤੁਸੀਂ ਵੇਖ ਸਕਦੇ ਹੋ, ਠੀਕ ਹੈ। ਆਹ ਤੁਹਾਨੂੰ ਦੱਸਦੇ ਹਾਂ ਸਿਲਾਈ ਕਿਵੇਂ ਲਾਉਣੀ। ਪਹਿਲਾਂ ਆਪਾਂ ਲੈਸ ਨੂੰ ਜੋੜਾਂਗੇ। ਬਿਲਕੁਲ ਕੋਨੇ 'ਤੇ ਆਉਣੀ ਹੈ ਜੀ ਆਪਣੀ ਲੈਸ ਦੀ ਸਿਲਾਈ, ਇਸ ਤਰ੍ਹਾਂ। ਇਹ ਦੇਖ ਸਕਦੇ ਹੋ ਤੁਸੀਂ, ਇਸੇ ਤਰ੍ਹਾਂ ਆਪਾਂ ਸਾਰੇ ਲਾ ਲਾਂਗੇ। ਇੱਥੇ ਹੁਣ ਸਾਡਾ ਸੈਂਟਰ ਆ ਗਿਆ, ਇੱਥੋਂ ਅਸੀਂ ਰੋਕ ਕੇ ਇਸ ਨੂੰ ਸੂਈ ਨੂੰ ਘੁਮਾਵਾਂਗੇ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਤੁਸੀਂ ਗਲੇ ਨੂੰ ਨਾਲ ਹੀ ਘੁਮਾ ਲਓ। ਇਹ ਦੇਖੋ, ਇਸ ਤਰ੍ਹਾਂ ਆਪਾਂ ਲੈਸ ਦਾ ਇੱਥੇ ਮੋੜ ਪਾਵਾਂਗੇ ਇੱਕ। ਦੇਖੋ, ਇਸ ਤਰ੍ਹਾਂ ਹੀ ਆਪਾਂ ਸਾਰੇ ਲੈਸ ਲਗਾ ਲਈਏ। ਇਹ ਦੇਖੋ, ਇੱਥੇ ਆਪਾਂ ਲਾਸਟ ਆ ਗਏ ਐਂਡ ਤੇ। ਹੁਣ ਆਪਾਂ ਨੇ ਤੁਹਾਨੂੰ ਵਿਖਾਉਂਦੇ ਆ। ਇਹ ਦੇਖੋ ਜੀ, ਸਾਡੇ ਗਲੇ ਤੇ ਲੈਸ ਲੱਗ ਗਈ। ਹੁਣ ਆਪਾਂ ਇਸ ਨੂੰ ਸ਼ਰਟ ਨਾਲ ਅਟੈਚ ਕਰਦੇ ਹਾਂ। ਇੰਨਾ ਸੌਖਾ ਵੀ ਨਹੀਂ ਹੁੰਦਾ ਜੀ ਐਵੇਂ ਦੀ ਲੈਸ ਨੂੰ ਲਾਉਣਾ, ਬਟ ਵੀਡੀਓ 'ਚ ਤੁਹਾਨੂੰ ਪਤਾ ਰਿਐਲਿਟੀ ਨਹੀਂ ਵਿਖਾਈ ਜਾਂਦੀ, ਠੀਕ ਹੈ ਜੀ। ਤੁਸੀਂ ਹੁਣ ਇਹ ਸੈਂਟਰ ਕਰ ਲੈਣਾ ਚੰਗੀ ਤਰ੍ਹਾਂ, ਇਸ ਤਰ੍ਹਾਂ ਨਿਸ਼ਾਨ ਲਾ ਲਓ ਜਿੱਥੇ ਸਾਡਾ ਗਲਾ ਆਏਗਾ। ਇਸ ਤਰ੍ਹਾਂ ਗਲੇ ਨੂੰ ਅਟੈਚ ਕਰਕੇ ਚੰਗੀ ਤਰ੍ਹਾਂ ਦੇਖੋ, ਇਸ ਤਰ੍ਹਾਂ ਪਿੰਨ ਵਗੈਰਾ ਲਗਾ ਲਓ, ਸਿਲਾਈ ਲਗਾ ਲਓ। ਸੈਂਟਰ ਦੇ ਵਿੱਚ ਆਪਾਂ ਸਿਲਾਈ ਲਾਵਾਂਗੇ ਇਸ ਤਰ੍ਹਾਂ ਸੈਂਟਰ ਦੇ ਵਿੱਚ। ਵੱਡੇ ਬੱਕੀਏ ਦੀ ਸਿਲਾਈ ਲਾ ਲਓ ਤੁਸੀਂ, ਠੀਕ ਹੈ। ਇਹ ਦੇਖੋ, ਆਪਾਂ ਇੱਥੋਂ ਤੱਕ ਸਿਲਾਈ ਲਾ ਲਈ, ਠੀਕ ਹੈ ਜੀ। ਹੁਣ ਆਪਾਂ ਇਸ ਦੀ ਫਾਈਨਲ ਸਿਲਾਈ ਲਾਵਾਂਗੇ।
ਠੀਕ ਹੈ, ਇਸ ਤਰ੍ਹਾਂ ਦੇਖੋ ਤੁਸੀਂ ਕਰਕੇ ਇਸ ਨੂੰ ਸੈੱਟ, ਤੇ ਜਿੱਥੇ ਇਹ ਦੇਖੋ ਸਾਡੀ ਲੈਸ ਵਾਲੀ ਸਿਲਾਈ ਲੱਗੀ ਹੈ, ਇਸ ਦੇ ਅਸੀਂ ਬਿਲਕੁਲ ਥੋੜਾ ਅੰਦਰ ਬਾਹਰ ਨੂੰ ਸਿਲਾਈ ਨੂੰ ਲਾਵਾਂਗੇ। ਇੱਧਰ ਨੂੰ ਨਹੀਂ ਲਾਉਣੀ ਤੁਸੀਂ, ਇੱਧਰ ਨੂੰ ਲਾਉਣੀ ਹੈ ਤੁਸੀਂ, ਇੱਧਰ ਨੂੰ ਬਿਲਕੁਲ ਫਿਨਿਸ਼ਿੰਗ ਨਾਲ ਲੈਸ ਸਾਡੀ ਲੱਗੇਗੀ। ਠੀਕ ਹੈ ਜੀ। ਦੇਖੋ ਜੀ, ਅਸੀਂ ਹੁਣ ਫਾਈਨਲ ਸਿਲਾਈ ਲਾ ਰਹੇ ਹਾਂ। ਇਸ ਤਰ੍ਹਾਂ ਥੋੜੀ ਜਿਹੀ ਸਿਲਾਈ ਤੁਸੀਂ ਅੰਦਰ ਨੂੰ ਲਾਉਣੀ ਹੈ। ਇੱਥੇ ਸੈਂਟਰ ਤੇ ਆ ਕੇ ਰੋਕ ਲਓ ਪਹਿਲਾਂ, ਫਿਰ ਇੱਥੋਂ ਆਪਾਂ ਇਸ ਨੂੰ ਘੁਮਾ ਲੈਣਾ, ਜਿਸ ਤਰ੍ਹਾਂ ਆਪਾਂ ਪਹਿਲਾਂ ਘੁਮਾਇਆ ਸੀ ਲੈਸ ਨੂੰ। ਦੇਖੋ, ਇਸ ਤਰ੍ਹਾਂ ਅਸੀਂ ਹੁਣ ਦੂਸਰੀ ਸਾਈਡ ਇਹ ਦੇਖੋ ਜੀ, ਠੀਕ ਹੈ, ਸਾਡੀ ਲੈਸ ਲੱਗ ਗਈ। ਹੁਣ ਆਪਾਂ ਇਸ ਗਲੇ ਦੀ ਕਟਿੰਗ ਕਰਦੇ ਹਾਂ। ਤੁਸੀਂ ਇਸ ਜਿਹੜੇ ਟੱਕ ਲਾਣੇ ਆ ਉਹਨਾਂ ਨੂੰ ਧਿਆਨ ਨਾਲ ਲਾਣਾ ਤਾਂ ਜੋ ਕਿ ਤੁਹਾਡੀ ਸਿਲਾਈ ਨਾ ਕੱਟੀ ਜਾਵੇ ਇੱਥੋਂ। ਠੀਕ ਹੈ ਜੀ, ਇਸ ਤਰ੍ਹਾਂ ਤੁਹਾਨੂੰ ਵਿਖਾਉਂਦੇ ਹਾਂ ਸਿੱਧਾ ਕਰਕੇ। ਦੇਖੋ ਜੀ, ਸਾਡੇ ਗਲੇ ਤੇ ਲੈਸ ਲੱਗ ਗਈ। ਦੇਖੋ ਜੀ, ਆਪਾਂ ਗਲੇ ਤੇ ਲੈਸ ਲਗਾ ਲਈ। ਇਹ ਦੇਖੋ, ਮੋਤੀਆਂ ਵਾਲੀ ਬੜੀ ਸਫਾਈ ਨਾਲ ਲੱਗੀ ਹੈ। ਦੇਖੋ, ਤੁਸੀਂ ਵੇਖ ਸਕਦੇ ਹੋ, ਇਹ ਦੇਖੋ, ਇਸ ਦਾ ਸੈਂਟਰ ਬਣਿਆ ਇਸ ਤਰ੍ਹਾਂ। ਠੀਕ ਹੈ ਜੀ, ਆਪਾਂ ਹੁਣ ਕਰਦੇ ਹਾਂ ਕੁੜਤੀ ਸਟਿਚ। ਇਹ ਆਪਾਂ ਫਰੋਕ ਬਣਾਈ ਹੈ ਜੀ।